ਨਾਮ ਕਗਨਦੀਸ਼ ਸ਼ਰਮਾ ਤੇ ਅਸੀਂ ਗਏ ਸੀ ਉੱਥੇ ਜਿੱਥੇ ਮੇਲਾ ਲੱਗਾ ਹੋਇਆ ਤੇ ਉੱਥੇ ਇਹਨਾਂ ਦੇ ਅਸੀਂ ਭੱਜ ਪੰਗੂੜਾ ਉੱਤੇ ਆਣ ਪਿਆ ਇਹਨਾਂ ਦੇ ਤੇ ਕਿੰਨੀ ਕਿੰਨੀ ਹੁੰਦੀ ਸੀ ਕਿਤਨਾ ਅਸੀਂ ਗਏ ਸੀ ਉੱਥੇ ਅੰਦਰ ਹਜੇ ਐਂਟਰੀ ਹੋਈ ਆ ਤੇ ਹਨੇੜੀ ਚਲੀ ਬੜੀ ਜ਼ਬਰਦਸਤ ਤੇ ਅਸੀਂ ਭੱਜਣ ਲੱਗੇ ਮੈਂ ਭੱਜ ਗਿਆ ਇਹਨਾਂ ਦੇ ਉੱਪਰ ਪੰਗੂੜਾ ਆਣ ਪਿਆ ਵਾ ਇਹਨਾਂ ਦੇ ਨਾਲ ਅਮਿੰਦਰ ਕੁਮਾਰ ਤੇ ਕਲੀਜਪੁਰ ਤੇ ਆਣ ਲੱਗੇ ਤੇ ਇਹਨਾਂ ਨੂੰ ਕਿੱਥੇ ਲੈ ਜਾਂਦਾ ਉਹ ਇਹਨਾਂ ਨੂੰ ਮੈਂ ਲੈ ਕੇ ਆਇਆ ਸੀ ਤੇ ਨਾਲ ਜਿਹਨਾਂ ਦਾ ਇਹ ਮੇਲਾ ਲਾਇਆ ਹੋਇਆ ਉਹਨਾਂ ਦੀ ਗੱਡੀ ਸੀ ਉਹਨਾਂ ਨੇ ਮੈਡਮੜ ਗੱਡੀ ਦੇ ਵਿੱਚ ਪਾਇਆ ਉਹ ਲੈ ਕੇ ਆਏ ਨੇ ਭਰਾਂਦੇ ਨੇ ਦਿੱਤ ਕਰਾ ਦਿੱਤਾ ਹਾਂਜੀ ਜਿਹੜੇ ਮੇਲਾ ਦੇ ਤਰਬੰਦ ਨੇ ਉਹ ਉਧਾਰ ਦਿੱਤੇ ਕੋਈ ਕੁਛ ਨਹੀਂ ਆਇਆ ਕੋਈ ਕੋਈ ਨਹੀਂ ਨਾਲ ਆਇਆ ਪਤਾ ਨਹੀਂ ਭਾਜੀ ਉੱਤੇ ਵੀ ਕੋਈ ਨਹੀਂ ਸੀ ਸਿਕਿਉਰਿਟੀ ਸੀ ਉਹ ਮਤਲਬ ਕਿ ਹਜੇ ਤੱਕ ਇਹ ਪੰਘੂੜਾ ਵੀ ਮੈਂ ਚੁੱਕ ਕੇ ਇਹਨਾਂ ਨੂੰ ਚੱਲੋ ਗੱਡੇਆ ਕੋਈ ਵੀ ਹੱਥ ਨਹੀਂ ਸੀ ਲਾਂਦਾ ਕੋਈ ਵੀ ਕੁਛ ਨਹੀਂ ਸੀ ਤੇ ਇਹਨਾਂ ਨੂੰ ਚੁੱਕ ਕੇ ਗੱਡੀ 'ਚ ਪਾਇਆ ਕੋਈ ਨਾਲ ਨਹੀਂ ਆਇਆ ਕੋਈ ਕੁਛ ਨਹੀਂ ਹਾਂਜੀ ਪਰਵਾਹ ਨਹੀਂ ਕਰਦੇ ਕੋਈ ਇਨਫੋਰਮ ਕੀਤਾ ਹੋਇਆ ਉਹ ਆ ਰਹੇ ਨਬਰ ਭਾਜੀ ਇਹਨਾਂ ਦੇ ਵਿਆਹ ਹੋਣ ਹੋਏ 3-4 ਮਹੀਨੇ ਹੋਏ ਆ इन्हों की घर की स्थिति बहुत माड़ी है तीन भ्रा तो तो ने बेचारा एक भट्टी से लगा हुआ एक मजदूरी करता है अभी मजदूरी मजदूर के हिसाब नहीं है अभी मजदूरी करते हैं घर की स्थिति हालात बहुत ज्यादा माड़े है मैं कहना इंसाफ मिल जाए तो बहुत किता हो रहे हैं मेरा नाम मोनिश है सर क्या यहाँ पे और कौन सा मेला था ये दुबई मेला था सर अचानक मौसम खराब हुआ और ये टावर गिर गया जी और पब्लिक ने हला मचा इसको उठाओ इसको उठाओ तो मैं भी भाग खाया देखा एक भैया के थोड़ी चोट लगी हुई थी उनको गाड़ी में डाल के लेके गए वो इसके नीचे आ गए थे जी थोड़ा से दबे हुए थे उठाया इसको और तब निकाला कौन से वो मैं नहीं जानता भाई साहब यहाँ पे काम करने वाला था ये करने? ये मैं नहीं जानता अचानक हुआ ना सब कुछ तो मैंने उनका चेहरा भी नहीं देखा अच्छे से उनको तुरंत उठा और गाड़ी में डाल के ले गए दो लोग जी एक ही देखा मैंने जी। एक ही हुआ तो। मैंने एक ही देखा है वो अचानक हुआ ना एकदम तो मेरा एक ही पे ध्यान गया वो टावर उठाने में और गाड़ी में धरने में डेथ हो चुकी है ये तो नहीं मुझे पता डेथ तो नहीं बाकी थोड़ा सीरियस था बोल नहीं रहे थे वो भैया जी क्या लगता है ये के जो टावर गिरा है है जी थोड़ी सी हवा आने से गिर गया नहीं नहीं वो तो देखो तूफान है। बहुत तेज तूफान था वो किसी के आदमी नहीं एकदम अचानक ही गिर गया सर जी कितने लोग थे यहाँ पे जब तूफान यहाँ पे लोग तो शायद एक भी नहीं था बाकी बाद में ध्यान नहीं पड़ा ना देखा तो भैया दबे हुए थे ਕਿਆਇ ਤੇ ਯਾਹ ਪੇ ਟਾਵਰ ਉਠਾ ਤਬ ਨਿਕਾਲਾਂਗਾ ਇਹ ਜੀ ਗੁਰਨਾਨਕ ਪਾਰਕ ਦੇ ਵਿੱਚ ਨਾ ਕ્રાਫਟ ਮੇਲਾ ਲੱਗਾ ਜੀ ਇੱਥੇ ਇੱਕ ਇਹਨਾਂ ਨਾ ਬੜਾਈਆਂ ਸੀਗੀਆਂ ਰੈਪਲੀਕਾ ਬਣਾਈਆਂ ਸੀਗੀਆਂ ਬਿਲਡਿੰਗਸ ਦੀਆਂ ਜਿਹੜਾ ਬਰਜ ਖਲੀਫਾ ਦੀ ਐ ਐਫਲ ਟਾਵਰ ਵਗੈਰਾ ਦੀ ਅੱਜ ਮੇਰੀ ਔਨ ਕਰਕੇ ਜਿਹੜਾ ਐਫਲ ਟਾਵਰ ਦਾ ਬਣਾਇਆ ਸੀ ਰੈਪਲੀਕਾ ਉਹ ਥੱਲੇ ਡਿੱਗ ਗਿਆ ਤੇ ਉਹਦੇ ਥੱਲੇ ਕਰਵਿੰਦਰ ਕੁਮਾਰ ਮੁੰਡਾ ਸੀ ਪੁਲੀਚਪੁਰ ਦਾ ਜਿਹੜਾ ਥੱਲੇ ਔਨ ਕਰਕੇ ਉਹਦੀ ਡੈਥ ਹੋ ਗਈ ਆ ਤੇ ਇੱਕ ਮੁੰਡਾ ਜਖਮੀ ਹੋਇਆ ਨੇ ਇਦਾਂ ਹੀ ਹੋਈ ਉਹਨੂੰ ਹਸਪਤਾਲ ਦੇ ਵਿੱਚ ਜਿਹੜੀ ਉਹਦੀ ਜੇਰੇ ਇਲਾਜ ਆ। ਬਾਕੀ ਅਸੀਂ ਇਹ ਵੈਰੀਫਾਈ ਕਰ ਰਹੇ ਹਾਂ ਕਿ ਜਦਾਂ ਡਿੱਗਿਆ ਗਦਾਂ ਹਵਾ ਨਾਲ ਡਿੱਗਿਆ ਕਿ ਜਾਂ ਇਹਦਾ ਕੋਈ ਸਟਰਕਚਰ ਜਿਹੜਾ ਵੀਕ ਸੀ ਉਹ ਵਜਾ ਟੈਕਨੀਕਲ ਸੀ ਕਿ ਕੁਦਰਤੀ ਕਾਰਨ ਸੀ। ਪਰ ਉਹਦਾ ਖਿਆਲ ਕੋਰੋਨੀ ਕਾਰੋ ਜੀ ਬਿਲਕੁਲ ਪੀਸੀ ਹੈ। ਉਹਨਾਂ ਨੂੰ ਪਤਾ ਲੱਗਾ ਕਿ ਉਹ ਫੋਨ ਬੰਦ ਕਰਕੇ ਗਾਇਬ ਹੋ ਗਿਆ ਜੀ। ਕੋਈ ਨਹੀਂ ਜੀ ਉਹਨਾਂ ਦੇ ਸਾਡੇ ਕੋਲ ਸਾਰਾ ਡਾਟਾ ਹੁੰਦਾ। ਉਹ ਫੋਨ ਬੰਦ ਕੀਥਿਆ ਨਹੀਂ ਗੱਲ ਮੁੱਕ ਗਈ। ਆ ਜੋ ਵੀ ਆ ਐਲਪਰ ਲਾ ਜੋ ਐਕਸ਼ਨ ਹੋਊਗਾ ਲਿਆ ਜਾਏਗਾ। ਫਰਸਟ ਏਡ ਦਾ ਇਹ ਵੀ ਵੈਰੀਫਾਈ ਕਰਦੇ ਆ ਜੀ ਕਿ ਫਰਸਟ ਏਡ ਇੱਥੇ ਸੀ ਪਹਿਲਾਂ ਕੌਣ ਫਰਸਟ ਏਡ ਪ੍ਰਬੰਧਕਾਂ ਨੇ ਕੰਮ ਕੀਤਾ ਕੋਈ ਇੱਥੇ ਜੀ ਸਾਰੀਆਂ ਪਰਮਿਸ਼ਨ ਲੈਣੀਆਂ ਪੈਂਦੀਆਂ ਨੇ ਇੱਥੇ ਮਤਲਬ ਇਹ ਮੇਲਾ ਪਬਲਿਕਲੀ ਖੁੱਲਦਾ ਹੀ ਸ਼ਾਮ ਨੂੰ ਆ ਉਹ ਹੁਣ ਇਹ ਵੈਰੀਫਾਈ ਕਰਨਾ ਵੀ ਉਹ ਪਹਿਲਾਂ ਅੰਦਰ ਕਿੱਦਾਂ ਆਇਆ ਕਿ ਉਹਨੇ ਇੱਥੇ ਕੋਈ ਮਤਲਬ ਕਿਸੇ ਦੇ ਸ਼ਾਪ ਵਾਲੇ ਦੇ ਕਹਿਣ ਤੇ ਆਇਆ ਜਾਂ ਪ੍ਰਬੰਧਕਾਂ ਨੇ ਕਹਿਣ ਤੇ ਆਇਆ ਸੀ ਵੀ ਗੱਲ ਵੈਰੀਫਾਈ ਕਰੀ